ਇਹੋ ਜਿਹੇ ਮਹਾਂਪੁਰਖ, ਕੁਝ ਰੂਹਾਂ ਨੇ ਕਾਰਜ ਚਲਾਏ ਵੀ ਹੈ। ਬਣ ਚੁੱਕੇ ਸਾਡੇ ਘਰ ਜੰਮੀਆਂ ਹੋਈਆਂ ਬੱਚੀਆਂ ਇਹ ਗੱਲ ਕਹਿੰਦੀਆਂ ਕਿ ਮੈਨੂੰ ਦਾੜ੍ਹੀ ਵਾਲਾ ਪਸੰਦ ਨਹੀਂ। ਆਖੋ ਵਾਹਿਗੁਰੂ। ਕਿੱਧਰ ਨੂੰ ਤੁਰ ਪਏ? ਗੁਰਾਂ ਦੇ ਨਾਂ ਤੇ ਵਸਦੇ ਵਸਦੇ ਤੁਸੀਂ ਬਾਬੇ ਕੇ ਸੀ, ਬਾਬਰਕਿਆਂ ਵਾਲਾ ਰਸਤਾ ਫੜੀ ਜਾਂਦੇ। ਆਖੋ ਸਤਨਾਮ ਸ੍ਰੀ। ਬਾਬੇ ਕਿਆਂ ਦਾ ਕਾਰਜ ਗਿਆਨੀ ਜੀ ਹੋਣੀ ਹਾਜ਼ਰ ਹੋਏ। ਮੈਂ ਅੱਗੇ ਵੀ ਜ਼ਿਕਰ ਕੀਤਾ ਵੀ ਮਹਾਰਾਜ ਨੇ ਸਾਨੂੰ ਸਾਰਿਆਂ ਦੀ ਡਿਊਟੀ ਲਾਈ ਸੀ ਵੀ ਤੁਸੀਂ ਸਾਰੇ ਪ੍ਰਚਾਰਕ ਆ, ਸਾਰਾ ਦਿਨ ਆਪਣਾ ਕੰਮਕਾਰ ਕਰੋ, ਆਪਣੀ ਨੌਕਰੀ ਕਰੋ ਤੇ 24 ਘੰਟਿਆਂ ਚੋਂ 2-2.5 ਘੰਟੇ ਗੁਰੂ ਨਾਨਕ ਦੇ ਬਾਗ ਦੀ ਪਾਲਣਾ ਕਰਨ ਵਾਸਤੇ ਕੱਢੋ। ਔਰ ਖੁਸ਼ੀ ਹੁੰਦੀ ਹੈ ਕੁਝ ਇਹੋ ਜਿਹੇ ਮਹਾਂਪੁਰਖ, ਕੁਝ ਰੂਹਾਂ ਨੇ ਕਾਰਜ ਚਲਾਏ ਵੀ ਹੈ, ਕਿਉਂਕਿ ਜਦੋਂ ਬੰਦਾ ਮਾਇਆ ਤੋਂ ਰਹਿਤ ਹੋ ਕੇ ਪ੍ਰਚਾਰ ਕਰਦਾ ਤੇ ਉਹਦੇ ਅੰਦਰ ਖੇੜਾ ਹੁੰਦਾ। ਆਖੋ ਸਤਨਾਮ। ਉਹਦੇ ਅੰਦਰੋਂ ਨਿਕਲਦਾ ਪਿਆਰ ਉਹਦੀ ਜ਼ੁਬਾਨ ਤੇ, ਤੇ ਉਹ ਫਿਰ ਅਸਰ ਵੀ ਕਰਦਾ। ਗੱਜ ਕੇ ਕਹਿ ਦਿਓ ਸਤਨਾਮ ਸ੍ਰੀ। ਸੋ ਇਸ ਕਰਕੇ ਸਾਧ ਸੰਗਤ ਜੀ, ਆਪਾਂ ਨੂੰ ਅੱਜ ਬੜੀ ਜਾਗਣ ਦੀ ਲੋੜ ਹੈ। ਜਾਗਣਾ ਜਾਗਣ ਨੀਕਾ ਹਰ ਕੀਰਤਨ ਮੈਂ। ਪਿਆਰ ਘਟਦਾ ਜਾਂਦਾ ਆਪਣਾ। ਸਹਿਜ ਪਾਠ, ਅਖੰਡ ਪਾਠ ਤੋਂ ਆ ਕੇ ਸੁਖਮਨੀ ਸਾਹਿਬ ਤੱਕ ਜਿਹੜਾ ਪੁੱਛਦਾ ਸੀ ਬਾਬਾ ਜੀ ਕਬੀਰ ਸਾਹਿਬ ਕਦੋਂ ਆਉਣਗੇ, ਕਿੰਨੇ ਕੁ ਵਜੇ ਸ਼ਲੋਕ ਸ਼ੁਰੂ ਹੋਣੇ ਆ, ਉਹ ਬਜ਼ੁਰਗ ਆਪਣੇ ਨਾਲ ਹੀ ਪਿਆਰ ਲਈ ਜਾਂਦੇ, ਨਾਲੇ ਮਰਦੇ ਜਾਂਦੇ ਆ, ਪਿਆਰ ਵੀ ਲੈ ਗਏ। ਆ ਨਵੀਂ ਪੀੜ੍ਹੀ ਚੋਂ ਕਦੇ ਆਵਾਜ਼ ਨਹੀਂ ਆਈ ਆ 35-40 ਉਮਰ ਵਾਲਿਆਂ ਚੋਂ। ਮਾਫੀ ਦਿਓ, ਜਿਹਨੇ ਕਦੇ ਗ੍ਰੰਥੀ ਨੂੰ ਆਖਿਆ ਹੋਵੇ ਬਾਬਾ ਜੀ ਕਬੀਰ ਸਾਹਿਬ ਦੇ ਸ਼ਲੋਕ ਸੁਣਨੇ ਕਦੋਂ ਕੁ ਆਰੰਭ ਹੋਣੇ, ਆਵਾਜ਼ ਹੀ ਮੁੱਕ ਚੱਲੀ। ਬਾਬਾ ਫਰੀਦ ਸਾਹਿਬ ਕਦੋਂ ਕੁ ਸ਼ੁਰੂ ਹੋਣੇ, ਚਾਅ ਸੀ ਅੱਗੇ ਸੰਗਤ ਵਿੱਚ। ਹੁਣ ਇੰਨਾ ਕੁ ਪੁੱਛ ਲੈਂਦੇ ਆਪਾਂ ਵੀ ਭੋਗ ਕਦੋਂ ਪੈਣਾ। ਗੱਜ ਕੇ ਆਖੋ ਸਤਨਾਮ ਸ੍ਰੀ। ਸਮਾਪਤੀ ਵੱਲ ਨੂੰ ਵਧਦੇ ਜਾਂਦੇ ਆ। ਤੇ ਗੁਰੂ ਕਾ ਖਜ਼ਾਨਾ ਭਾਈ, ਗਾਵੋ ਪੜੋ ਸੁਣੋ ਨਿਤ ਭਾਈ। ਇਹਨੂੰ ਭਾਈ ਗਾਈਏ, ਇਹਨੂੰ ਪੜ੍ਹੀਏ, ਆਪੋ ਆਪਣੇ ਘਰਾਂ 'ਚ ਡਿਊਟੀ ਲਾਓ, ਜਿਹੜਿਆਂ ਸਿੰਘਾਂ ਦੇ ਕੋਲੇ ਵਿਦਿਆ ਉਹਨਾਂ ਦਾ ਸਾਥ ਦਿਓ ਤੇ ਗੁਰੂ ਨਾਨਕ ਸਾਹਿਬ ਦਾ ਸੁਪਨਾ ਸੱਚ ਹੋਵੇ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਸਾਰੇ ਪੜੋ। ਘਰ ਘਰ ਬਾਬਾ ਗਾਵੀਐ, ਘਰ ਘਰ ਬਾਬਾ ਗਾਵੀਐ। ਵਾਹਿਗੁਰੂ। ਵਜਨ ਤਾਲ ਮਿਰਦੰਗ ਰਬਾਬਾਂ, ਵਜਨ ਮਿਰਦੰਗ ਰਬਾਬਾਂ ਵਜਨ, ਵਜਨ ਤਾਲ ਕਰ ਕਰ ਬਾਬਾ ਗਾਵੀਐ, ਕਰ ਕਰ ਬਾਬਾ ਗਾਵੀਐ, ਕਰ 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 ਬਾਬਾ। ਜਦ ਪਿਆਰ ਨਾਲ ਕੋਈ ਪੜ੍ਹਦਾ ਹੈ ਨਾਵੇਂ ਸਤਿਗੁਰ ਦਿਆਂ ਸ਼ਲੋਕਾਂ ਨੂੰ, ਫਿਰ ਲੱਭਦਾ ਰਾਹ ਹਕੀਕਤ ਦਾ ਕਲਯੁਗ ਦੇ ਭਟਕੇ ਲੋਕਾਂ ਨੂੰ। ਪਿਆਰ ਦੀ ਅੱਜ ਬੜੀ ਲੋੜ ਹੈ ਗੁਰਮੁਖੋ। ਅਸੀਂ ਸੁਣਾ ਜਾਣਾ, ਤੁਸੀਂ ਹੁਣੇ ਭੁੱਲ ਜਾਣਾ, ਆਖੋ ਸਤਨਾਮ। ਇਹ ਹੁਣ ਜਿੱਦਾਂ ਗੁਰਮੁਖਾਂ ਨੇ ਪੈਂਡਾ ਸ਼ੁਰੂ ਕੀਤਾ, ਸਾਰੇ ਸਾਥ ਦਿਓ, ਅਸੀਂ ਤੇ ਨਿਕੰਮੇ ਵਿਹਲੜ ਹੋ ਗਏ। ਆਪਾਂ ਸਾਰੇ ਜਾਣੇ ਤਕੜੇ ਹੋ ਕੇ ਤੁਰੀਏ, ਕਿਉਂਕਿ ਰਾਜ ਦੀ ਮੰਗ ਤਾਂ ਕਰਾਂਗੇ ਜੇ ਖਾਲਸੇ ਹੋਵਾਂਗੇ। ਨਿਆਣਾ ਤੇ ਸਾਡਾ ਅਗਾਂਹ ਆਉਣ ਵਾਲੀ ਪੀੜ੍ਹੀ ਤੋਂ ਡਰ ਲੱਗਦਾ, ਪਤਾ ਨਹੀਂ ਲੱਗਣ ਦਿਆ ਇਹਨਾਂ ਦੀ ਮੋਹਰ ਗਵਾਚ ਗਈ, ਆਖੋ ਸਤਨਾਮ। ਤੇ ਜਿਹੜੇ ਸਰਪੰਚ ਪੰਚ ਦੀ ਮੋਹਰ ਹੀ ਕੋਲੇ ਨਹੀਂ, ਤੇ ਉਹ ਕਹਿੰਦਾ ਵੀ ਹੁਣ ਮੈਂ ਕੀ ਕਰਾਂ, ਮੋਹਰ ਤੇ ਘਰੇ ਰਹਿ ਗਈ ਆ। ਤੇ ਅੱਜ ਪਿਆਰਿਓ, ਆਪਾਂ ਕੀ ਪ੍ਰਚਾਰ, ਆਪਾਂ ਕਿਵੇਂ ਤਰੱਕੀ ਕਰਾਂਗੇ? ਇੱਕ ਕਿੱਸਾ ਬੜਾ ਸੁੰਦਰ ਯਾਦ ਆਉਂਦਾ, ਤੁਹਾਡੇ ਸਮਸਤ ਰੱਖਦਿਆਂ, ਕਿਉਂਕਿ ਸਾਰਿਆਂ ਨੂੰ ਉਪਰਾਲਾ ਕਰਨਾ ਪੈਣਾ। 10-10 ਸਿੰਘ ਜੋੜੋ, 20-20 ਸਿੰਘ, ਮੇਰੀਆਂ ਭੈਣਾਂ ਬੈਠੀਆਂ, BA MA ਪੜ੍ਹੇ ਹੋ, ਹਰ ਇੱਕ ਸਿੱਖ ਆਪਣਾ ਫਰਜ਼ ਪਛਾਣੋ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਕਰਾਂ। ਮੈਂ ਹਉਮੈ 'ਚ ਨਹੀਂ ਕਹਿੰਦਾ, ਸਾਨੂੰ ਵੀ ਕੀ ਕਹਿੰਦੇ, ਬਾਬਾ ਤੁਹਾਡੀ ਕੀ ਦੇਣ ਆ, ਤੁਸੀਂ ਸੇਵਾ ਲੈਂਦੇ, ਵਿਹਲੇ ਰਹਿੰਦੇ ਤੁਸੀਂ ਇੱਦਾਂ। ਮੈਂ ਕਿਹਾ ਗੁਰੂ ਦੀ ਹਜ਼ੂਰੀ 'ਚ ਡਰ ਕੇ ਕਹਿੰਦੇ ਆ ਕਿ 7-8 ਸਾਲਾਂ ਤੋਂ ਤੁਰਿਆ ਆਪਣੀ ਜ਼ਿੰਦਗੀ ਦੇ ਵਿੱਚ। ਇੱਕ ਪਿਆਰ ਮੈਂ ਦੱਸਦਾ ਨਾ, ਭਾਈ ਸਾਹਿਬ ਆਵੇ ਮੇਰੇ ਕੋਲੇ ਆਪੇ ਹੀ ਆ ਗਏ, ਬੜਾ ਚਿਰ ਤੋਂ ਵਿਛੜੇ, ਆਖੋ ਸਤਨਾਮ। ਇਹ ਵੀ ਪੁਲਿਸ ਦੇ ਵਿੱਚ ਨੌਕਰੀ ਕਰਦੇ, ਦਾੜ੍ਹਾ ਕੱਟਿਆ, ਰੋਜ਼ ਸ਼ਰਾਬ ਪੀਣੀ। ਤੇ ਬਾਉਲੀ ਸਾਹਿਬ 15 ਕੁ ਮਿੰਟ ਦੀ ਵਿਚਾਰ ਹੋਈ ਤੇ ਭਾਈ ਸਾਹਿਬ ਨਾ ਮਿਲੇ ਤੇ ਅੱਖਾਂ ਭਰ ਕੇ ਰੋ ਪਏ ਤੇ ਗਲ ਨਾਲ ਲਾ ਕੇ ਤੇ ਕਹਿੰਦੇ ਜੀ ਮੇਰੀ ਅਰਦਾਸ ਕਰੋ, ਮੇਰਾ ਵੀ ਜੀ ਕਰਦਾ ਮੈਂ ਵਾਪਸ ਆਵਾਂ। ਵਡਿਆਈ ਨਹੀਂ ਮੂੰਹ ਤੇ ਹੁੰਦੀ, ਜਿਹੜਾ ਪੁੱਛ ਲੈਂਦਾ ਨਾ ਕੀ ਕਰਦੇ ਆਏ, ਉਹਨਾਂ ਨੂੰ ਪੁੱਛਿਆ ਕਰੋ ਜਿਨ੍ਹਾਂ ਨੂੰ 7-7 ਲੱਖ ਦਿੰਦੇ ਇੱਕ ਘੰਟੇ ਦਾ। ਬੋਲੋ ਵਾਹਿਗੁਰੂ। ਆ ਕਈ ਬੜੇ ਖੁਸ਼ ਹੋਣਗੇ, ਫਲਾਣੇ ਨੇ ਨਾ ਹੜ੍ਹਾਂ ਚ ਇੰਨਾ ਵੰਡਤਾ, ਕਿਹੜਾ ਕੋਲੋਂ ਵੰਡਿਆ, ਤੁਹਾਡਾ ਦਿੱਤਾ ਹੀ ਆ। ਨਿਆਣੇ ਉੱਥੇ ਮੈਂ ਵਿਦੇਸ਼ ਵੇਖ ਕੇ ਆਇਆ, 15-15 ਘੰਟੇ ਵਿਚਾਰੇ ਖਪਣ ਦਾ, ਲੱਕ ਕੁੱਬੇ ਹੋ ਗਏ ਆ। 1 ਲੱਖ ਰੁਪਈਆ ਬਚਦਾ ਇੱਕ ਮਹੀਨੇ ਦਾ ਖਰਚਾ ਕੱਢ ਕੇ ਤੇ 12 ਲੱਖ ਸਾਲ ਦਾ। ਤੇ ਜਦੋਂ ਅਸੀਂ ਵਿਆਹ ਕਰਦੇ ਆ ਨਾ, ਗੁੱਸਾ ਨਾ ਮਨਾਇਓ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਨਹੀਂ ਰਹਿ ਗਈ। ਸਾਲ ਇੱਕ ਉੱਥੇ ਖਪਦੇ ਬੱਚੇ ਤੇ ਅਸੀਂ ਫੁਕਰੀ ਮਾਰ ਕੇ ਨਾ ਇੱਥੇ ਇੱਕ ਰਾਤ ਦਿਨ ਚ 12 ਲੱਖ ਰੁਪਈਆ ਸਵਾਹ ਕਰ ਦਿੰਦੇ। ਕੌਣ ਪੂਰਤੀ ਕਰੂਗਾ ਇਹਦੀ?
ਅਸੀਂ ਬਾਬੇ ਕੇ ਸੀ ਨਾ, ਬਾਬਰ ਕੇ ਕਦੋਂ ਦੇ ਬਣ ਗਏ? ਬਾਬੇ ਕਿਆਂ ਦਾ ਫਰਜ਼ ਸੀ, ਮਹਾਰਾਜ ਕਹਿੰਦੇ ਅੰਮ੍ਰਿਤ ਵੇਲੇ ਉੱਠ, ਗੁਰਬਾਣੀ ਦੀ ਸੰਥਿਆ ਆਵੇ ਤੈਨੂੰ। ਮੁਸਲਮਾਨ ਵੀਰਾਂ ਨੂੰ ਪੰਜ ਨਮਾਜ਼ਾਂ, ਉਹਨਾਂ ਦੇ ਬੱਚੇ ਵੀ 10 ਸਾਲਾਂ ਦੇ। ਤੇ ਸਾਡੀ ਉਮਰ ਲੰਘ ਗਈ, ਦਸਾਂ ਗੁਰੂਆਂ ਦੇ ਨਾਂ ਨਹੀਂ ਆਉਂਦੇ। ਪੈਲਸ 'ਚ ਅਰਦਾਸ ਕਰਨੀ ਹੋਵੇ ਨਾ, ਰੋਹਬ ਮਾਰਨ ਨੂੰ ਗ੍ਰੰਥੀ ਦੇ ਤਕੜੇ ਆ ਵੀ ਬਾਬਾ ਕਿੱਥੇ ਤੂੰ ਮਰ ਗਿਆ, ਕਿੱਥੇ ਚਲੇ ਗਿਆ, ਸਾਨੂੰ ਤੈਨੂੰ ਉਡੀਕਣਾ ਪਿਆ। ਕਈ ਬੜਾ ਗਲਤ ਬੋਲਦੇ। ਆਪਣੇ ਆਪ ਨੂੰ ਪੁੱਛੋ, ਜਿਹੜੇ ਬੱਚੇ ਨੂੰ ਆਪਣੇ ਪਿਓ ਦਾ ਨਾਂ ਹੀ ਨਹੀਂ ਪਤਾ, ਉਹਨੂੰ ਲੋਕੀ ਕੀ ਸਨਮਾਨ ਦੇਣਗੇ?